ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਆਪ ਦੇ ਸੁਪਰੀਮੋ arvind kejriwal ਅੱਜ ਇੱਕ ਫੇਰ ਲੁਧਿਆਣਾ ਦੀ ਇੱਕ ਵਾ- ਆਪ ਦੇ ਉਮੀਦਵਾਰ, ਲੋਕ ਸਭਾ ਦੇ ਉਮੀਦਵਾਰ ਹੈਗੇ ਅਸ਼ੋਕ ਪ੍ਰਸ਼ਾਦ ਪੱਪੀ ਦੇ ਹੱਕ ਦੇ ਵਿੱਚ ਅੱਜ ਰੋਡ ਸ਼ੋਅ ਕਰ ਰਹੇ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਸਾਹਮਣੇ arvind kejriwal ਦਾ ਕਾਫਲਾ ਲੁਧਿਆਣੇ ਪਹੁੰਚ ਚੁੱਕਾ। ਲੁਧਿਆਣਾ ਦੇ ਜਨਕਪੁਰੀ ਇਲਾਕਾ ਹੈਗਾ, ਜਿੱਥੇ arvind kejriwal ਅੱਜ ਇੱਕ ਵਿਸ਼ਾਲ ਰੋਡ ਸ਼ੋਅ ਥਾਣੀ ਅੱਜ ਲੁਧਿਆਣਾ ਦੀ ਜਨਤਾ ਨੂੰ ਸੰਬੋਧਨ ਕਰਨਗੇ। ਤੇ ਇਸ ਦੇ ਨਾਲ ਹੀ ਲੁਧਿਆਣਾ ਦੇ ਆਪ ਤੋਂ ਉਮੀਦਵਾਰ, ਜਿਹੜੇ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਉਮੀਦਵਾਰ ਆਮ ਪਾਰਟੀ ਦੇ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ ਦੇ ਵਿੱਚ ਲੁਧਿਆਣਾ ਦੀ ਜਨਤਾ ਤੋਂ ਉਹਨਾਂ ਦੇ ਹੱਕ ਦੇ ਵਿੱਚ ਮਤਦਾਨ ਕਰਨ ਦੀ ਅਪੀਲ ਕਰਨਗੇ। ਤਾਂ ਤੇਰਾਂ ਜ਼ੀਰੋ ਦੀ ਜਿਹੜੀ ਤੇਰਾਂ ਜ਼ੀਰੋ ਦੀ ਗੱਲ ਆਖੀ ਗਈ ਸੀ ਪੰਜਾਬ ਦੀ ਤੇਰਾਂ ਜ਼ੀਰੋ ਦੀ ਸੀਟਾਂ ਵਾਸਤੇ, ਤਾਂ ਤੇਰਾਂ ਜ਼ੀਰੋ ਦੀ ਜਿੱਤ ਸੁਨਿਸ਼ਚਿਤ ਕਰਨ ਵਾਸਤੇ ਆਪ ਦੇ ਸੁਪਰੀਮੋ arvind kejriwal ludhiana ਦੇ ਵਿੱਚ ਪਹੁੰਚ ਚੁੱਕੇ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਜਨਕਪੁਰੀ ਇਲਾਕੇ ਦੀਆਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਿਲਕੁਲ ਸਾਹਮਣੇ ਗੱਡੀ ਜਿਹੜੀ ਦੇਖ ਸਕਦੇ ਹੋ, arvind kejriwal ਵਿੱਚ ਅ, ਪਿੱਛੇ ਵਿਰਾਜਮਾਨ ਹੈਗੇ ਆ। ਤਾਂ ਕੁਛ ਹੀ ਸਮੇਂ ਦੇ ਵਿੱਚ ਇੱਕ ਵਿਸ਼ਾਲ ਰੋਡ ਸ਼ੋਅ ਦੌਰਾਨ ਲੁਧਿਆਣੇ ਦੀ ਜਨਤਾ ਨੂੰ ਸੰਬੋਧਨ ਕਰਨਗੇ। ਤਾਂ aam aadmi party ਦੇ ਸੁਪਰੀਮੋ arvind kejriwal ਇੱਕ ਵਾਰ ਫੇਰ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਹਰੇ ਲੋਕਾਂ ਦਾ ਅਭਿਵਾਦਨ ਕਰ ਰਹੇ ਆ। ਤਾਂ ਤਸਵੀਰਾਂ ਦੇ ਸਾਹਮਣੇ ਹੈ arvind kejriwal ਜਿਹੜੇ ਇੱਕ ਵਾਰ ਫੇਰ ਲੁਧਿਆਣਾ ਦੌਰੇ ਤੇ ਆ। ਲਗਾਤਾਰ ਇਸ ਤੋਂ ਪਹਿਲਾਂ ਜਿਹੜਾ ਰੋਡ ਸ਼ੋਅ ਕੀਤਾ ਗਿਆ, ਦੱਸਦੀ ਕਿ ਅੱਜ ਲਗਾਤਾਰ aam aadmi party ਦੇ ਭਗਵੰਤ ਮਾਨ ਜਿਹੜੇ ਅੱਜ ਬਠਿੰਡੇ ਦੇ, ਉਸ ਤੋਂ ਬਾਅਦ ਜਿਹੜਾ ਰਾਘਵ ਚੱਢਾ ਜਿਹੜਾ ਰਾਜ ਸਭਾ ਮੈਂਬਰ ਹੈ, ਅੱਜ ਫਤਿਹਗੜ੍ਹ ਸਾਹਿਬ ਦਾ ਦੌਰਾ ਕਰ ਰਹੇ। ਤੇ ਇਸ ਦੇ ਨਾਲ ਹੀ ਅੱਜ ਆਪ ਦੇ ਸੁਪਰੀਮੋ arvind kejriwal ludhiana ਦੌਰੇ ਤੇ ਆ। ਤਾਂ ਤੇਰਾਂ ਜ਼ੀਰੋ ਦੀ ਗੱਲ ਨਾਲ ਜਿਹੜੀ ਅੱਜ ਗੱਲ ਕੀਤੀ ਗਈ ਸੀ, ਤਾਂ arvind kejriwal ਅੱਜ ਲੁਧਿਆਣੇ ਪਹੁੰਚੇ ਆ। ਤਸਵੀਰਾਂ ਬਿਲਕੁਲ ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਕਾਫਲਾ ਰੋਡ ਸ਼ੋਅ ਦਾ ਜਿਹੜਾ ਅੱਜ aam aadmi party ਦੇ ਲੁਧਿਆਣਾ ਤੋਂ ਜਿਹੜੇ ਉਮੀਦਵਾਰ ਹੈ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ ਦੇ ਵਿੱਚ ਇੱਕ ਵਿਸ਼ਾਲ ਰੋਡ ਸ਼ੋਅ ਤਾਣੀ ਆਮ ਜਨਤਾ ਨੂੰ ਸੰਬੋਧਨ ਕਰਕੇ aam aadmi party ਦੀ ਜਿਹੜੀ ਕਾਰਗੁਜ਼ਾਰੀ ਦੀਆਂ ਪਿਛਲੇ ਢਾਈ ਸਾਲ ਦੀ ਗੁਜ਼ਾਰੀ ਦੀ ਜਿਹੜਾ ਜਨਤਾ ਦੇ ਸਾਹਮਣੇ ਰੱਖਣਗੇ। ਇਸ ਦੇ ਨਾਲ ਹੀ ਤੇਰਾਂ ਜ਼ੀਰੋ ਦੀ ਜਿਹੜੀ ਗੱਲ ਕੀਤੀ ਗਈ ਸੀ, ਤੇਰਾਂ ਜ਼ੀਰੋ ਦੀਆਂ ਸੀਟਾਂ ਜਿੱਤਣ ਦੀ ਵੀ ਗੱਲ ਕੀਤੀ ਗਈ ਹੈ, ਇੱਕ ਟੀਚਾ ਦੱਸਿਆ ਗਿਆ। ਤਾਂ arvind kejriwal ਅੱਜ ਇੱਕ ਵਾਰ ਫੇਰ ਲੁਧਿਆਣਾ ਦੌਰੇ ਤੇ ਆ ਤੇ aam aadmi party ਜਿਹੜੇ ਲੁਧਿਆਣਾ ਦਾ ਉਮੀਦਵਾਰ ਹੈ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ ਦੇ ਵਿੱਚ ਅੱਜ ਲੋਕਾਂ ਨੂੰ ਮਤਦਾਨ ਕਰਨ ਦੀ ਅਪੀਲ ਕਰਨਗੇ। ਤਾਂ ਤੇਰਾਂ ਜ਼ੀਰੋ ਜਿਹੜੀ ਟੀਚਾ ਰੱਖਿਆ ਗਿਆ, ਗੱਲ ਕੀਤੀ ਗਈ ਸੀ ਤੇਰਾਂ ਜ਼ੀਰੋ ਨਾਲ ਜਿੱਤ ਪ੍ਰਾਪਤ ਕਰਾਂਗੇ ਪੰਜਾਬ ਦੇ ਵਿੱਚ। ਸੋ ਆਓ ਦੇਖਦੇ ਹਾਂ ਅੱਜ arvind kejriwal ludhiana ਤੋਂ ਕੀ ਆਪਣੇ ਬੋਲ ਲਾਈ ਲੁਧਿਆਣਾ ਦੀ ਜਨਤਾ ਤੋਂ ਮਤਦਾਨ ਕਰਨ ਦੀ ਅਪੀਲ ਕਰਨਗੇ। ਸੋ aam aadmi party ਦੇ ਸੁਪਰੀਮੋ arvind kejriwal ਅੱਜ ਇੱਕ ਵਾਰ ਫੇਰ ਲੁਧਿਆਣਾ ਵਿਖੇ ਪਹੁੰਚੇ। ਇੱਕ ਵਿਸ਼ਾਲ ਰੋਡ ਸ਼ੋਅ ਜਿਹੜਾ ਕਿ ਲੁਧਿਆਣਾ ਤੋਂ ਹੀ ਲੋਕ ਸਭਾ ਦੇ aam aadmi party ਦੇ ਜਿਹੜੇ ਉਮੀਦਵਾਰ ਆ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਕੀਤਾ ਤੇ ਲੁਧਿਆਣਾ ਦੀ ਜਨਤਾ ਤੋਂ ਇੱਕ ਵਾਰ ਫੇਰ ਅਸ਼ੋਕ ਪ੍ਰੈਸ਼ਰ ਪੱਪੀ ਯਾਨੀ ਕਿ aam aadmi party ਦੇ ਹੱਕ ਦੇ ਵਿੱਚ ਮਤਦਾਨ ਕਰਨ ਦੀ ਅਪੀਲ ਕੀਤੀ। ਉਸ ਦੇ ਨਾਲ ਹੀ ਕੱਲ ਲੁਧਿਆਣਾ ਵਿਖੇ ਜਿਹੜੇ ਅਮਿਤ ਸ਼ਾਹ ਨੇ ਇੱਕ ਵਿਸ਼ਾਲ ਬੀਜੇਪੀ ਵੱਲੋਂ ਰੈਲੀ- ਰੈਲੀ ਕੀਤੀ ਗਈ ਸੀ, ਉਸ ਦੇ ਜਿਹੜੀ ਅਮਿਤ ਸ਼ਾਹ ਨੇ ਇੱਕ ਜਿਹੜੀ ਟਿੱਪਣੀ ਕੀਤੀ ਗਈ ਸੀ ਕਿ ਅ, ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਦਾ ਬਿੱਲ ਤੁਹਾਨੂੰ ਆਊਗਾ ਤੇ ਇਸ ਦੇ ਨਾਲ ਹੀ ਜਿਹੜਾ ਹੋਰ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਚਾਰ ਤਰੀਕ ਤੋਂ ਬਾਅਦ ਅਸੀਂ ਹਟਾ ਦਾਂਗੇ, ਗਿਰਾ ਦਾਂਗੇ। ਤੇ ਕਿਤੇ ਨਾ ਕਿਤੇ ਉਸ ਦਾ ਅੱਜ arvind kejriwal ਨੇ ਅਮਿਤ ਸ਼ਾਹ ਤੇ ਸਮੂਹ ਬੀਜੇਪੀ ਲੀਡਰਸ਼ਿਪ ਨੂੰ ਇੱਕ ਠੋਕਵਾਂ ਜਵਾਬ ਦਿੱਤਾ, ਕਿਉਂਕਿ ਆਮ ਜਿਹੜੀ ਉਹਨੇ ਇੱਕ ਗੱਲ ਹੋਰ ਆਖੀ ਕਿ ਜਿਹੜੀ ਜਨਤਾ ਹੈਗੀ ਆ ਉਹ aam aadmi party ਨਾਲ ਹੈ, ਬੀਜੇਪੀ ਸਰਕਾਰ ਆਮ ਆਦਮੀ ਤੇ ਹੋਰ ਸਰਕਾਰਾਂ ਨਾਲ ਧੱਕਾ ਕਰਦੀ ਹੈ ਤੇ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤੋਂ ਬਿਲਕੁਲ ਅੱਜ arvind kejriwal ਨੇ ਲੁਧਿਆਣਾ ਦੇ ਵਿੱਚ ਇੱਕ ਵਿਸ਼ਾਲ ਰੋਡ ਸ਼ੋਅ ਕੱਢ ਕੇ ਜਿੱਥੇ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ ਦੇ ਵਿੱਚ ਜਨਤਾ ਨੂੰ ਮਤਦਾਨ ਕਰਨ ਦੀ ਅਪੀਲ ਕੀਤੀ, ਉੱਥੇ ਹੀ ਸਮੂਹ ਬੀਜੇਪੀ ਲੀਡਰਸ਼ਿਪ ਨੂੰ ਇੱਕ ਠੋਕਵਾਂ ਜਵਾਬ ਦਿੱਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ludhiana।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।